ਜਿੰਨਾ ਮਰਜ਼ੀ ਮਾਲ ਲੈ ਲਿਓ, 550 ਰੁਪਏ ਦਾ ਜੋੜਾ।
550 ਰੁਪਏ ਦਾ ਜੋੜਾ।
ਜੋੜਾ। ਇਹ ਪਿਛਲੀ ਵੀਡੀਓ ਵਿੱਚ ਹੈ 900 ਰੁਪਏ। ਅੱਜ ਪੀਸ ਰਹਿ ਗਏ 10 ਤੋਂ 12।
ਅੱਛਾ।
ਕਿੰਨੇ ਦਾ ਦੇ ਦੂੰਗਾ? ਇਹ 700 ਰੁਪਏ ਦੇ ਦੂੰਗਾ।
ਇਹ ਲੋ, ਹੋਰ ਵੀ ਰੇਟ ਘਟਾ ਦੇ ਬਈ।
ਇਹ 700 ਰੁਪਏ ਦੇ ਦੂੰਗਾ।
ਆ ਦੇਖ ਲਓ, 700 ਰੁਪਏ ਦਾ। ਬਈ ਆਹ ਦੇਖੋ ਨਾ, ਚੈੱਕ ਕਰਾਓ ਨੇੜੇ ਆ ਕੇ ਨਾ।
ਨੈਟ ਲੱਗੀ ਵੀ ਹੋਏਗੀ।
ਆਹ ਪਹਿਲਾਂ ਤਾਂ ਗੱਦੀਆਂ ਦੇਖੋ ਤੁਸੀਂ ਹਨਾ, ਕਿੰਨੀਆਂ ਸੋਹਣੀਆਂ ਸੋਹਣੀਆਂ ਗੱਦੀਆਂ ਇਹਦੇ ਨਾਲ।
ਆ ਲਓ।
ਤੇ ਆਹ ਸਿਰਹਾਣੇ ਦੇ ਕਵਰ ਤੁਸੀਂ ਚੈੱਕ ਕਰੋ ਹਨਾ।
ਫੈਬ ਡਬਲ ਬੈੱਡ ਦੀ ਏਸੀ ਦੀ ਕੁਆਲਿਟੀ, ਨਾਲ ਬੈੱਡ ਸ਼ੀਟ, ਨਾਲ ਪਿੱਲੋ ਕਵਰ।
ਅੱਛਾ, ਆਹ ਪੈਕਿੰਗ ਵਾਲੀ ਦੇਖ ਲਓ, ਆਹ ਚਾਦਰ ਮਿਲਣੀ ਤੁਹਾਨੂੰ।
ਪੈਕਿੰਗ ਵਾਲੀ।
ਆਹ ਦੇਖ ਲਓ ਹਨਾ।
ਇਸ ਤਰ੍ਹਾਂ ਦਾ ਕੁਆਲਿਟੀ ਸੈੱਟ ਹੋਏਗਾ ਜੀ।
ਅੱਛਾ, ਤੇ ਆਹ ਚੈੱਕ ਕਰ ਲਓ ਜੀ।
ਆ ਚੱਕੋ ਜੀ।
ਹਾਂ, ਇਹ 2000 ਦੀ ਚਾਦਰ ਹੀ ਆ।
ਹੋਏਗਾ ਇਹ। ਉਹ 2000 ਦੀ ਚਾਦਰ ਨੂੰ ਛੱਡੋ ਯਾਰ, 1300 ਰੁਪਏ ਦਾ ਸੈੱਟ ਦੇ ਦੂੰਗਾ ਸਾਰਾ।
ਸਾਰਾ ਕੁਝ ਹੀ ਆ।
ਸਾਰਾ ਕੁਝ।
ਲਓ ਜੀ, ਅੱਜ ਤੁਹਾਨੂੰ ਸਭ ਤੋਂ ਵੱਡੀ ਹੋਲਸੇਲ ਵਾਲੀ ਦੁਕਾਨ ਤੇ ਲੈ ਕੇ ਆਏ ਆ, ਜਿੱਥੇ ਤੁਹਾਨੂੰ ਚਾਦਰਾਂ, ਰਜਾਈਆਂ, ਕੰਬਲ, ਹਰੇਕ ਚੀਜ਼ ਜਿਹੜੀ ਬਾਜ਼ਾਰ ਨਾਲੋਂ ਅੱਧੇ ਰੇਟਾਂ ਤੇ ਮਿਲਣੀ ਆ। ਟਰਾਈ ਕਰਕੇ ਆ ਜਾਓ ਬਾਈ ਕੋਲੇ। ਹੋਰ ਵੀ ਰਹਿਣੀ।
ਵਧੀਆ ਵੀਰ ਜੀ।
ਬਾਕੀ ਅੱਧੇ ਰੇਟ ਘਟਾ ਦੇ।
ਵੀਰ ਜੀ, ਰੇਟ ਆਪਣੇ ਬਿਲਕੁਲ ਜਾਇਜ਼ ਰਹਿੰਦੇ, ਜੈਨੂਅਨ ਰਹਿੰਦੇ ਆ। ਆ ਚੱਕੋ ਜੀ, ਸਿੰਗਲ ਬੈੱਡ ਦੀ ਚਾਦਰ 200 ਰੁਪਏ ਦਾ ਜੋੜਾ।
ਆ ਚੈੱਕ ਕਰ ਲਓ ਜੀ, ਆਹ ਚਾਦਰਾਂ। ਤੇ ਅੱਛਾ, ਇੱਕ ਉਹ ਪਿਆ ਤੇ ਇੱਕ ਆ ਸੇਮ ਹੀ।
ਹਾਂਜੀ।
ਦੋ ਦੋ ਚਾਦਰਾਂ ਮਿਲਣੀਆਂ, ਕਿੰਨੇ ਦੀਆਂ ਹਣੀ ਇਹ?
200 ਰੁਪਏ ਦੀਆਂ।
100 ਰੁਪਏ ਦੀ ਇੱਕ ਚਾਦਰ ਹੀ ਰਹਿ ਗਈ ਉਹ ਤਾਂ।
100 ਰੁਪਏ ਦੀ ਇੱਕ ਚਾਦਰ।
100 ਰੁਪਏ ਦੀ ਬਾਈ ਜੀ ਰੁਮਾਲ ਇੱਕ ਮਿਲਦਾਗਾ, ਬਾਜ਼ਾਰ 'ਚ ਟਰਾਈ ਕਰਨਾ ਨਾ, ਵੱਡਾ ਰੁਮਾਲ 100 ਰੁਪਏ ਦਾ ਮਿਲਦਾ ਤੇ ਚਾਦਰ ਦੇ ਜਾਂਦਾ।
ਆ ਦੇਖੋ ਜੀ, ਕ੍ਰਿਸ਼ਨਾ ਦੀ ਚਾਦਰ ਘਰ ਵਿਛਾਉਣ ਵਾਸਤੇ ਲੈਣੀ ਹੈ, ਬਹੁਤ ਵਧੀਆ ਚਾਦਰ ਹੈ। ਕਿੰਨੇ ਦਾ ਜੋੜਾ ਦੇਣਾ? 300 ਰੁਪਏ ਦਾ। ਇੱਕ ਚਾਦਰ, ਦੋ ਚਾਦਰਾਂ, ਦੋ ਸਰਾਣੇ।
300 ਰੁਪਏ ਦਾ।
ਚਾਦਰ ਵੀ ਪੂਰੀ ਖੁੱਲੀ ਡੁੱਲੀ।
ਕਲਰ ਡਿਜ਼ਾਈਨ ਹੋਰ ਵੀ ਹੋਣਗੇ ਇਹਦੇ ਵਿੱਚ?
ਕਲਰ ਡਿਜ਼ਾਈਨ ਮਿਲ ਜਾਣਗੇ ਜੀ।
ਹਾਂ, ਤੇ ਆ ਚਾਦਰ ਚੈੱਕ ਕਰ ਲਓ ਜੀ।
ਹੁਣ ਤਾਂ ਬਸ ਤੁਸੀਂ ਇਹ ਲਾ ਲਓ ਜੀ, ਗਰਮੀ ਦਾ ਜਿਹੜਾ ਮਾਲ ਕਲੀਅਰ ਕਰਨਾ ਹੈ, ਉਹ ਐਵੇਂ ਹੀ ਕਰ ਦੇਣਾ ਆਪਾਂ।
ਅੱਛਾ, ਸਟਾਕ ਕਲੀਅਰ ਹੀ ਹੈ ਬਸ ਕੰਮ ਹੁਣ।
ਇੱਕ ਵਾਰੀ ਸਟਾਕ ਕਲੀਅਰ ਕਰ ਦੇਣਾ।
ਆ ਦੇਖ ਲਓ ਜੀ, ਸਟਾਕ ਕਲੀਅਰ ਬਾਈ ਨੇ ਕਰਨਾ। ਗਰਮੀ ਦੀਆਂ ਜਿਹੜੀਆਂ ਚਾਦਰਾਂ ਦੀ ਸੇਲ ਤੁਸੀਂ ਦੇਖ ਲਓ।
ਇੱਕ ਆ ਦੇਖੋ ਜੀ, ਤੇਜਸ ਦਾ ਮਾਲ ਹੈ, ਫਲੋਰੈਂਸ ਦਾ ਕੱਪੜਾ ਹੈ।
ਆ ਦਿਖਾ ਦਿਓ ਨੇੜੇ ਆ ਕੇ।
ਟੈਗ ਲੱਗਿਆ ਹੋਊਗਾ ਬਕਾਇਦਾ, ਚੈੱਕ ਕਰਾ ਦਾਂਗੇ, ਤੇਜਸ ਦਾ ਮਾਲ ਹੋਏਗਾ।
ਕਿੰਨੇ ਕੁ ਦਾ ਇਹ?
400 ਰੁਪਏ ਦਾ ਜੋੜਾ ਦੇ ਦਾਂਗੇ ਜੀ।
400 ਰੁਪਏ ਦਾ ਜੋੜਾ ਸਿੰਗਲ ਬੈੱਡ ਦੀਆਂ।
400 ਰੁਪਏ ਦਾ ਜੋੜਾ, ਦੋ ਚਾਦਰਾਂ, ਦੋ ਸਰਾਣੇ, ਪੂਰਾ ਐ ਖੁੱਲਾ ਡੁੱਲਾ ਸਾਈਜ਼।
ਅੱਛਾ, ਤੇ ਆ ਚਾਦਰ ਚੈੱਕ ਕਰ ਲਓ ਜੀ।
ਤੇ ਚਾਦਰ ਸਲਿੱਪ, ਲੋਕੀ ਕਹਿੰਦੇ ਚਾਦਰ ਸਲਿਪਰੀ ਨਾ ਹੋਵੇ, ਸਲਿਪਰੀ ਨਹੀਂ ਹੋਊਗੀ। ਤੇ ਕਲਰ ਚਲ ਗਿਆ ਤਾਂ ਵੀ ਵਾਪਸ ਲੈ ਲੂੰਗਾ।
ਅੱਛਾ ਅੱਛਾ, ਤੇ ਆ ਚੈੱਕ ਕਰੋ ਜੀ, ਚਾਦਰ ਦਾ ਸਾਈਜ਼ ਚੈੱਕ ਕਰੋ, ਵੱਡੇ ਸਾਈਜ਼ ਦੀ ਚਾਦਰ ਮਿਲਣੀ ਹੈ।
ਹਲੋ, ਚਾਦਰ 1200 ਗ੍ਰਾਮ ਦੇ ਉੱਤੇ ਹੋਊਗੀ ਜੀ।
ਤੇ ਚਾਦਰ ਹੈ ਡਿਜ਼ਾਈਨ, ਇਹ ਚ ਕਲਰ ਡਿਜ਼ਾਈਨ ਤੁਹਾਨੂੰ ਹੋਰ ਮਿਲ ਜਾਣੇ ਆ ਹਨਾ, ਜਿੰਨੇ ਮਰਜ਼ੀ ਲੈ ਜਾਓ।
ਹਰੇਕ ਆਈਟਮ ਦੇ ਵਿੱਚ ਕਲਰ ਡਿਜ਼ਾਈਨ ਦਿਖਾ ਦਾਂਗੇ ਜੀ।
ਹਾਂ, ਜਿੰਨੇ ਮਰਜ਼ੀ ਲੈ ਜਾਓ ਤੁਸੀਂ। ਤੇ
ਇੱਕ ਆ ਦੇਖੋ ਜੀ, ਰੱਖੜੀ ਵਾਸਤੇ।
ਅੱਛਾ, ਪੈਕਿੰਗ ਤੁਸੀਂ ਦੇਖੋ ਨਾ, ਬੜੀ ਸੋਹਣੀ ਬਾਈ। ਇਹ ਚ ਹੈ ਕੀ ਹੈ?
ਇਹ ਚ ਬੱਚਿਆਂ ਵਾਲਾ ਕੰਫਰਟਰ ਹੈ ਜੀ, ਇਹ ਚ ਵੀ ਕਲਰ ਚਾਰਟ ਮਿਲ ਜੂਗਾ ਜੀ।
ਅੱਛਾ, ਤੇ ਆ ਬੱਚਿਆਂ ਦਾ ਕੰਫਰਟਰ ਤੁਸੀਂ ਦੇਖ ਲਓ ਜੀ, ਬਹੁਤ ਸੋਹਣਾ ਹੈਗਾ।
ਆ ਲਓ, ਬੱਚੇ ਦਾ ਏਸੀ ਦਾ ਕੰਫਰਟਰ ਹੈ ਜੀ।
ਅੱਛਾ, ਤੇ ਆ ਚੈੱਕ ਕਰੋ।
ਸਿੰਗਲ ਬੈੱਡ ਦਾ ਹੋਏਗਾ ਜੀ।
ਆ ਚੈੱਕ ਕਰੋ ਜੀ।
12-13 ਸਾਲ ਤੱਕ ਦਾ ਬੱਚਾ ਈਜ਼ੀਲੀ ਯੂਜ਼ ਕਰ ਸਕਦਾ ਹੈ। ਸਾਈਜ਼ ਪੂਰਾ ਹੈ, ਇਹ ਨਹੀਂ ਹੈਗਾ ਵੀ ਸਾਈਜ਼ ਛੋਟਾ ਹੋਏਗਾ, ਸਾਈਜ਼ ਪੂਰਾ।
ਅੱਛਾ, ਬੜਾ ਪੂਰਾ ਵੱਡਾ ਸਾਈਜ਼ ਹੈ ਹਨਾ। ਹਾਂ, ਵੱਡੇ ਸਾਈਜ਼।
60 ਬਾਈ 90 ਕਿਹਾ ਤਾਂ 60 ਬਾਈ 90 ਹੋਏਗਾ। ਇਹ ਕੁਇਲਟ ਹੈ ਬੱਚਿਆਂ ਦੀ।
ਇਹ ਕਲਰ ਵਗੈਰਾ ਹੋਰ ਵੀ ਹੈਗੇ ਇਹ ਚ?
ਕਲਰ ਮਿਲ ਜਾਣਗੇ ਜੀ। ਆ ਚੱਕੋ ਜੀ, ਹਰੇਕ ਆਈਟਮ ਦੇ ਵਿੱਚ ਕਲਰ ਮਿਲ ਜਾਣਗੇ, ਕਲਰ ਦੀ ਕੋਈ ਦਿੱਕਤ ਨਹੀਂ।
ਆ ਦੇਖ ਲਓ ਜੀ, ਕਲਰ ਤੁਹਾਨੂੰ ਮਿਲ ਜਾਣਗੇ। ਆ ਦੇਖ। ਤੇ ਹਣੀ ਇੱਕ ਪੈਕ ਕਿੰਨੇ ਕੁ ਦਾ ਜਾਣਾ ਹੈ, ਕਿੰਨੇ ਕੁ ਦਾ ਹੋਊਗਾ?
ਇਹ 500 ਰੁਪਏ ਦਾ ਦਵਾਂਗੇ ਜੀ ਆਪਾਂ, 500 ਰੁਪਏ।
ਅੱਛਾ, 500 ਦਾ ਹੀ।
ਸਿੰਗਲ ਬੈੱਡ ਦਾ ਕੰਫਰਟਰ ਦਾ ਜੋੜਾ ਕਿੰਨੇ ਦਾ ਦੇਣਾ?
ਅੱਛਾ,
ਬੈਗ ਪੈਕ ਕਰਕੇ, ਐਂ ਪੈਕਿੰਗ ਆ, ਜਿੰਨਾ ਮਰਜ਼ੀ ਮਾਲ ਲੈ ਲਿਓ, 550 ਰੁਪਏ ਦਾ ਜੋੜਾ।
ਐਂ ਪੈਕਿੰਗ। ਕਿੰਨੇ ਕੁ ਦਾ ਹੈ? 550 ਰੁਪਏ ਦਾ ਜੋੜਾ ਸਿੰਗਲ ਬੈੱਡ ਦਾ।
ਜੋੜਾ ਸਿੰਗਲ ਬੈੱਡ ਦਾ, ਬਕਾਇਦਾ ਬੈਗ ਦੇ ਵਿੱਚ ਪੈਕ ਕਰਕੇ। ਨਹੀਂ ਬੈਗ 'ਚ ਪੈਕ ਕਰਾ ਕੇ ਲੈਣਾ ਕਿਸੇ ਨੇ, ਲੂਜ਼ ਲੈਣੇ ਆ ਤਾਂ 500 ਰੁਪਏ ਦਾ ਜੋੜਾ ਦੇ ਦੂੰਗਾ।
ਮੁੱਕਰਦਾ ਤਾਂ ਨਹੀਂ ਬਾਅਦ ਚੋਂ?
ਨਾ ਨਾ ਵੀਰੇ, ਗ੍ਰਾਮ ਦੇ ਉੱਤੇ ਕੁਆਲਿਟੀ ਹੈ, 2600 ਗ੍ਰਾਮ ਦੇ ਉੱਤੇ।
ਅੱਛਾ, ਤੇ ਆ ਦੇਖ ਲਓ ਜੀ।
ਹਲੋ, ਕੋਈ ਸਾਈਜ਼ ਨਹੀਂ ਛੋਟਾ, ਸਾਰਾ ਰਿਵਰਸੀਬਲ ਹੋਏਗਾ, ਠੀਕ ਹੈ
ਬਿਲਕੁਲ ਬਿਲਕੁਲ ਲਾਈਟ weight ਦੇ ਵਿੱਚ ਤੁਹਾਨੂੰ ਇਹ ਮਿਲਣਾਗਾ ਤੇ ਇਹਦੇ 'ਚ ਕਲਰ ਡਿਜ਼ਾਈਨ ਤੁਹਾਨੂੰ ਹੋਰ ਮਿਲ ਜਾਣੇ ਹਨਾ।
ਜੀ। ਡਬਲ ਬੈੱਡ ਦਾ ਏਸੀ ਬਲੈਂਕਟ ਕਿੰਨੇ ਦਾ ਦੇਣਾ? 500 ਰੁਪਏ ਦਾ, ਸਿਰਫ ਹੀ 500 ਰੁਪਏ ਦਾ।
ਸਿਰਫ ਹੀ। ਲਓ ਜੀ, ਬਹੁਤ ਘੱਟ ਰੁਪਈਆਂ ਦੇ ਵਿੱਚ ਤੁਹਾਨੂੰ ਜਿਹੜੀਆਂ ਹੁਣ ਇਹ ਮਿਲਣੇ ਆ।
ਗੋਟ ਲੱਗੀ ਵੀ ਹੋਏਗੀ ਜੀ ਸਾਰੀ।
ਅੱਛਾ, ਸਿਰਫ 500 ਦਾ।
ਕਿੰਨੇ ਦਾ ਦੇਣਾ? 500 ਰੁਪਏ ਦਾ।
ਕਲਰ ਡਿਜ਼ਾਈਨ ਤੁਹਾਨੂੰ ਇਹ 'ਚ ਵਾਧੂ ਮਿਲ ਜਾਣੇ, ਜਿੰਨੇ ਮਰਜ਼ੀ ਲੈ ਜਾਓ ਇੱਥੋਂ।
ਇਹ ਵੀ ਮਾਲ ਦਵਾਂਗੇ ਪੈਕਿੰਗ ਦੇ ਵਿੱਚ। ਡਬਲ ਬੈੱਡ ਦਾ ਕੰਫਰਟਰ ਲੋਕੀ ਵੇਚਦੇ ਵੇ 600 700, ਆਪਾਂ ਦੇਵਾਂਗੇ 400, 400 ਦਾ ਜੀ ਡਬਲ ਬੈੱਡ ਦਾ ਕੰਫਰਟਰ।
ਅੱਛਾ, ਸਿਰਫ 400 ਦਾ। ਅੱਛਾ, ਇਹ ਵੀ ਪੈਕਿੰਗ ਬੜੀ ਸੋਹਣੀ ਕੀਤੀ ਹੋਈ ਹੈ ਨਾ।
ਉਹ ਰੱਖੜੀਆਂ ਦਾ ਤਿਉਹਾਰ ਹੈ ਜੀ, ਅਗਲਿਆਂ ਨੇ ਗਿਫਟ ਕਰਨੇ ਆ, ਐਵੇਂ ਕਰ ਕਰਕੇ ਜਿਹਨੂੰ ਮਰਜ਼ੀ ਦਿੰਦੇ ਰਹਿਣ।
ਤੇ ਆਹ ਦੇਖ ਲਓ ਜੀ, ਹਾਂ, ਜਿਨ੍ਹਾਂ ਨੇ ਦੇਣਾ ਨਾ, ਕਿਉਂਕਿ ਹਰੇਕ ਨੂੰ ਘਰੇ ਜ਼ਰੂਰਤ ਹੁੰਦੀ ਹੈ ਨਾ।
ਪੂਰਾ ਫੁੱਲ ਸਾਈਜ਼ ਜੀ, 90 ਬਾਏ 100 ਕਿਹਾ, 90 ਬਾਏ 100 ਹੋਏਗਾ, ਪੂਰਾ ਫੁੱਲ ਸਾਈਜ਼ ਹੋਏਗਾ।
ਤੇ ਹਾਂ, ਅੱਛਾ,
ਕਿੰਨੇ ਦਾ ਪਏਗਾ? 500 ਰੁਪਏ ਦਾ ਡਬਲ ਬੈੱਡ ਦਾ।
ਡਬਲ ਬੈੱਡ ਦਾ ਹਨਾ। ਤੇ ਬਈ ਇਹ ਕਲਰ ਚੈੱਕ ਕਰੋ, ਬਹੁਤ ਸੋਹਣੇ ਸੋਹਣੇ ਕਲਰ ਆ ਤੇ ਇਹਦੇ ਵਿੱਚ ਹਨਾ।
ਕਲਰ ਰਿਵਰਸੀਬਲ ਹੋਏਗਾ ਜੀ। ਆ ਚੱਕੋ, ਜਿਹੜਾ ਮਾਲ ਲੋਗੇ ਰਿਵਰਸੀਬਲ ਹੋਏਗਾ, ਉੱਤੇ ਕੱਪੜਾ ਜਿਹੜਾ ਲੱਗਿਆ ਹੋਊਗਾ ਫਲੋਰੈਂਸ ਦਾ ਲੱਗਿਆ ਹੋਏਗਾ।
ਤੇ ਆਹ ਵੀ ਦੇਖ ਲਓ ਤੁਸੀਂ ਹਨਾ। ਆਹ ਵੀ ਦਿਖਾ ਦਿਓ ਜੀ।
ਕੋ ਬੈੱਡ ਕਵਰ, ਡਬਲ ਬੈੱਡ ਦਾ ਬੈੱਡ ਕਵਰ ਹੋਏਗਾ ਜੀ, ਨਾਲ ਪਿੱਲੋ ਕਵਰ ਹੋਣਗੇ।
ਆ ਲਓ ਜੀ। ਅੱਛਾ,
ਕਿੰਨੇ ਦਾ ਪਊਗਾ? 700 ਰੁਪਏ ਦਾ,
700 ਦਾ ਹੀ ਬਈ ਇਹ ਤਾਂ।
700 ਦਾ। ਇਹ ਚਾਹੇ ਤਾਂ ਇਹਨੂੰ ਕੰਫਰਟਰ ਤੌਰ ਤੇ ਯੂਜ਼ ਕਰ ਲਓ, ਠੀਕ ਹੈ। ਆ ਨਾਲ ਪਿੱਲੋ ਕਵਰ ਹੈ, ਨਾਲ ਪਿੱਲੋ ਕਵਰ, ਨਾਲ ਡਬਲ ਬੈੱਡ ਦਾ ਕੰਫਰਟਰ,
ਤੇ ਆਹ ਦੇਖ ਲਓ ਜੀ। ਅੱਛਾ, ਤੇ ਆਹ ਚੈੱਕ ਕਰ ਲਓ ਜੀ।
ਪੂਰਾ ਫੁੱਲ ਸਾਈਜ਼।
ਹਾਂ, ਪੂਰਾ ਵੱਡਾ ਸਾਈਜ਼ ਹੈ ਜੀ, ਚੈੱਕ ਕਰ ਲਓ ਇਹਦਾ।
ਆ ਚੱਕੋ ਜੀ,
ਤੇ ਕਲਰ ਡਿਜ਼ਾਈਨ ਹਣੀ ਹੈਗੇ ਨਾ ਇਹ ਚ ਹੋਰ ਵੀ ਹਨਾ।
ਕਲਰ ਡਿਜ਼ਾਈਨ ਵੀ ਜੀ ਵਾਧੂ।
ਕਿੰਨੇ ਦਾ ਪਊ ਇਹ?
700 ਰੁਪਏ ਦਾ ਜੀ। ਆ ਚੱਕੋ ਕਲਰ, ਕਲਰਾਂ ਦੀ ਕਿੱਡੀ ਗੱਲ ਹੈ,
ਸਿਰਫ 700 ਦਾ ਹਨਾ। ਕਲਰ ਚੈੱਕ ਕਰ ਲਓ ਜੀ, ਇੱਕ ਤੋਂ ਇੱਕ ਸੋਹਣਾ, ਜਿਨ੍ਹਾਂ ਨੂੰ ਗਿਫਟ ਕਰਨੇ ਆ।
ਜਿਵੇਂ ਮਰਜ਼ੀ ਗਿਫਟ ਕਰ ਦੋ, ਠੀਕ ਹੈ।
ਆਹ ਦੇਖ ਲਓ ਜੀ।
1+2 ਬੈੱਡ ਕਵਰ ਹੈ ਜੀ ਇਹ, 700 ਰੁਪਏ। ਆ ਚੱਕੋ ਜੀ ਡਬਲ ਬੈੱਡ ਦੀ ਚਾਦਰ, ਅਹਿਮਦਾਬਾਦ ਕੋਟਨ। ਪਹਿਲੇ ਆਪਾਂ ਵੇਚਦੇ ਆ 500 ਦੀਆਂ ਤਿੰਨ ਹਾਲੀਆਂ, ਠੀਕ ਹੈ।
ਅੱਛਾ।
ਉਦੋਂ ਆਪਾਂ ਲਿਆਤੀ, ਅਗਲਾ ਕਹਿੰਦਾ ਪਿੱਲੋ ਕਵਰ ਦਾ ਸਾਈਜ਼ ਵੱਡਾ ਚਾਹੀਦਾ।
ਅੱਛਾ,
ਇਹਦੇ ਚ ਜਿਹੜਾ ਪਿੱਲੋ ਕਵਰ ਦਾ ਸਾਈਜ਼ ਹੁੰਦਾ ਉਹ 16 26 ਹੁੰਦਾ। ਇਸ ਵਾਰੀ ਆਪਾਂ ਕਰਾਤਾ ਜੀ 18 28 ਦਾ।
ਛੋਟਾ ਸੀਗਾ।
ਤੇ ਬੈੱਡ ਸ਼ੀਟ ਹੈਗੀ 220 ਬਾਈ 240, ਬੈੱਡ ਸ਼ੀਟ 220 ਬਾਈ 240 ਦੀ, ਠੀਕ ਹੈ।
ਅੱਛਾ। ਅੱਛਾ, ਇਹ 1500 ਦੀ ਹੈ।
1500 ਦੀ ਨਹੀਂ ਵੀਰ ਜੀ, ਆਪਾਂ ਇਹ ਵੀ ਦੇਣੀ ਹੈ, ਇੱਕ ਲਊਗਾ 250 ਰੁਪਏ ਦੀ, ਤਿੰਨ ਚਾਦਰਾਂ ਲਊਗਾ 600 ਰੁਪਏ ਦੀਆਂ।
ਹਾਂ, ਲਿਖਿਆ ਤਾਂ 1500 ਬਈ ਇਹਦੇ ਯਾਰ।
ਉਹ ਲਿਖੇ ਨੂੰ ਛੱਡੋ ਪਰੇ। ਤੇ ਚਾਦਰ ਦਾ ਸਾਈਜ਼ ਦੇਖ ਲਓ, ਠੀਕ ਹੈ।
ਤੇ ਆਹ ਦੇਖ ਲਓ ਜੀ।
ਪਿੱਲੋ ਕਵਰ ਦੇਖ ਲਓ, ਆ ਲਓ ਪਿੱਲੋ ਕਵਰ ਦੇਖੋ, ਆ ਲਓ ਜਿਗ ਜੈਗ ਵਾਲੇ ਪਿੱਲੋ ਕਵਰ ਹੈ।
ਤੇ ਆਹ ਦੇਖ ਲਓ ਜੀ, ਵੱਡੇ ਸਾਈਜ਼ ਦੇ ਵਿੱਚ ਤੁਹਾਨੂੰ। ਹਾਂ, ਬਿਲਕੁਲ ਬਿਲਕੁਲ। ਤੇ ਚਾਦਰ ਦਾ ਕਲਰ ਵੀ ਚੈੱਕ ਕਰ ਲਓ ਹਨਾ, ਕੁਆਲਿਟੀ ਵਧੀਆ ਮਿਲਣੀ ਹੈ ਤੁਹਾਨੂੰ।
ਹਾਂਜੀ,
ਤੇ ਆਹ ਚਾਦਰ ਦਾ ਸਾਈਜ਼ ਚੈੱਕ ਕਰ ਲਓ ਤੁਸੀਂ।
ਕੁਆਲਿਟੀ ਵਧੀਆ ਤੇ ਰੇਟ ਘੱਟ ਬਾਜ਼ਾਰ ਨਾਲੋਂ।
ਹਾਂ, ਤੇ ਅੱਛਾ।
ਟੂਵੇ ਦੀ ਚਾਦਰ ਹੈ, ਠੀਕ ਹੈ। ਸਿੰਗਲ ਬੈੱਡ ਦੀ ਚਾਦਰ ਹੈ, ਦੋ ਚਾਦਰਾਂ ਦੋ ਸਰਾਣੇ ਹੋਣਗੇ, ਦੋ ਸਰਾਣੇ, ਪਿਓਰ ਕੋਟਨ ਦੇ ਉੱਤੇ ਮਾਲ ਹੋਏਗਾ, ਠੀਕ ਹੈ।
ਦੋ ਚਾਦਰਾਂ ਦੋ ਸਰਾਣੇ। ਅੱਛਾ। ਚਾਦਰ ਵੀ ਬੜੀ ਸੋਹਣੀ ਬਈ ਹਨਾ ਇਹਦਾ।
ਮੈਂ ਕਿਹਾ ਵੀਰ ਜੀ ਪੜਤੇ ਨਾਲ ਚੱਕੀ ਆ, ਪੜਤੇ ਨਾਲ ਹੀ ਦੇ ਦਾਂਗੇ।
ਅੱਛਾ।
ਪਿਛਲੇ ਸੀਜ਼ਨ ਵੇਚੀ ਹੈ 1000 ਰੁਪਏ ਦਾ ਜੋੜਾ, ਇਸ ਵਾਰੀ ਕਿੰਨੇ ਦਾ ਦੇ ਦਾਂਗੇ? 600 ਰੁਪਏ ਦਾ ਜੋੜਾ।
600 ਰੁਪਏ ਦਾ ਜੋੜਾ।
ਉਹ ਥੋੜ੍ਹਾ ਜੀ ਪੈਸਟਲ ਦੀ ਚਾਦਰ, ਕਲਰ ਉਤਰ ਗਿਆ ਚਾਦਰ ਵਾਪਸ ਲੈ ਲੂੰਗਾ।
ਅੱਛਾ।
ਪਿਓਰ ਕੋਟਨ ਦੀ ਚਾਦਰ ਹੋਏਗੀ, ਠੀਕ ਹੈ, 550 ਰੁਪਏ ਦੀ।
ਇਹ ਕਿੰਨੇ ਕੁ ਦੀ ਹੈ? ਅੱਛਾ, 500 ਦਾ।
ਆ ਲਓ ਖੋਲ ਕੇ ਦਿਖਾ ਦਿੰਦਾ, 550 ਰੁਪਏ ਦੀ।
ਕਲਰ ਉਤਰ ਗਿਆ, ਵਾਪਸ ਚਾਦਰ।
ਅੱਛਾ, ਇੱਥੇ ਹੋਰ ਦੇ ਦੋਗੇ ਬਦਲ ਕੇ?
ਪੈਸੇ ਮੋੜ ਦਾਂਗੇ।
ਪੈਸੇ ਲੈ ਸੀ, ਪੈਸੇ ਮੋੜ ਦੇ, ਨਵੀਂ ਵੀ ਦੇ ਦੇਣਗੇ ਤੁਹਾਨੂੰ ਇਹ।
ਮੈਂ ਨਵੀਂ ਤਾਂ ਦੇ ਦਾਂਗੇ। ਕੀ ਜੇ 1000 ਚਾਦਰ ਵੇਚੀ, ਇੱਕ ਅੱਧੀ ਦਾ ਰੰਗ ਉਤਰ ਗਿਆ ਜੀ?
ਹਾਂ, ਪਹਿਲੀ ਗੱਲ ਤਾਂ ਨਿਕਲਦਾ ਨਹੀਂਗਾ ਹਨਾ।
ਪਹਿਲੀ ਗੱਲ ਨਿਕਲਦਾ ਨਹੀਂ, ਸਾਡੀ ਮਿੱਲ 'ਚ ਵਾਪਸੀ ਹੈ।
ਹਾਂ ਤੇ ਇਹ ਆ ਦੇਖ ਲਓ ਜੀ ਹਨਾ, ਕਲਰ ਦਾ ਡਿਜ਼ਾਈਨ ਚੈੱਕ ਕਰੋ ਤੁਸੀਂ, ਚਾਦਰ ਦਾ ਡਿਜ਼ਾਈਨ ਚੈੱਕ ਕਰੋ, ਬਹੁਤ ਸੋਹਣਾ ਹਨਾ।
ਆ ਲਓ ਜੀ, 550 ਰੁਪਏ ਦੇ ਦੂੰਗਾ ਜੀ, ਪਿਓਰ ਕਾਟਨ ਦੀ ਹੋਏਗੀ ਜੀ।
ਅੱਛਾ।
ਐਕਸੀਲੈਂਟ ਦੀ ਚਾਦਰ ਹੈ ਜੀ, 90 ਬਾਈ 100 ਦੀ। ਰੇਟ ਕਿੰਨਾ ਦਊਂਗਾ? 700 ਰੁਪਏ।
700 ਰੁਪਏ ਦੀ ਡਬਲ ਬੈੱਡ ਦੀ।
ਡਬਲ ਬੈੱਡ ਦੀ ਚਾਦਰ ਪੇਪਰ ਕਾਟਨ ਦੇ ਉੱਤੇ।
ਅੱਛਾ, ਤੇ ਆ ਦੇਖ ਲਓ ਜੀ, ਸਿਰਫ 700 ਰੁਪਏ ਦੀ, ਦੋ ਸਰਾਣੇ ਦੇ ਕਵਰ ਨਾਲ।
ਕਲਰ ਉਤਰ ਗਿਆ, ਦੋ ਸਰਾਣੇ ਦੇ ਕਵਰ ਨਾਲ, ਕਲਰ ਉਤਰ ਗਿਆ, ਚਾਦਰ ਵਾਪਸ।
ਅੱਛਾ, ਲਓ ਜੀ, ਇਹਦਾ ਵੀ ਜੇ ਕਲਰ ਨਿਕਲ ਗਿਆ ਤਾਂ ਚਾਦਰ ਤੁਸੀਂ ਇੱਥੇ ਦੇ ਕੇ ਇਹਨਾਂ ਕੋਲ ਨਵੀਂ ਲੈ ਜਾਓ ਚੁੱਪ ਕਰਕੇ।
ਕਾਟਨ ਦੇ ਉੱਤੇ ਚਾਦਰ ਹੈ। ਰੇਂਜ ਕੀ ਹੈ? 450 ਰੁਪਏ।
ਅੱਛਾ,
ਠੀਕ ਹੈ, ਜਿਹੜੀ ਸਟਾਰਟਿੰਗ ਰੇਂਜ ਹੈ, ਡਬਲ ਬੈੱਡ ਦੀ ਚਾਦਰ ਹੈ, ਵਿਦ ਪਿੱਲੋ ਕਵਰ ਹੈ, ਦੋ ਸਰਾਣੇ ਦੇ ਕਵਰ ਨਾਲ ਹੈ ਜੀ।
ਡਬਲ ਬੈੱਡ ਦੀ ਹੈ। ਅੱਛਾ, ਦੋ ਸਰਾਣੇ ਦੇ ਕਵਰ ਨਾਲ ਹਨਾ ਇਹਦੇ।
ਜਿਹੜੀ ਕਾਟਨ ਦੇ ਉੱਤੇ ਸਟਾਰਟਿੰਗ ਰੇਂਜ ਹੈ, ਠੀਕ ਹੈ, ਆਪਣੇ ਕੋਲੇ ਸਟਾਰਟਿੰਗ ਰੇਂਜ ਹੀ 450 ਰੁਪਏ ਹੈ।
ਅੱਛਾ, ਇਹ ਤਾਂ ਵੈਸੇ ਉਹ ਮਤਲਬ ਖਾਸੀ ਮਹਿੰਗੀ ਦਿੰਦੇ ਬਈ ਹਨਾ ਇਹ।
ਮੈਂ ਕਿਹਾ ਵੀਰ ਜੀ 550 600 ਰੁਪਏ ਤੋਂ ਘੱਟ ਜੇ ਮਿਲ ਜੇ ਤਾਂ ਉੱਥੋਂ ਹੀ ਲੈ ਲਓ।
ਅੱਛਾ, ਤਾਂ ਦੇਖ ਲਓ ਜੀ, ਬਹੁਤ ਘੱਟ ਰੇਟਾਂ ਦੇ ਵਿੱਚ ਹੁਣ ਤੁਹਾਨੂੰ ਹੁਣ ਆਹ ਦੇਖ ਲਓ, ਇਹ ਚ ਦੇਖ ਲਓ ਜੀ, 500 ਰੁਪਏ ਦੀ ਆਹ ਚਾਦਰ ਤੁਹਾਨੂੰ ਮਿਲ ਜਾਣੀ ਹੈ ਹਨਾ।
ਆ ਲਓ ਅੰਦਾਜ਼ ਦੀ ਬੈੱਡ ਸ਼ੀਟ 500 ਰੁਪਏ ਦੀ।
ਤੇ ਇਹਦੇ ਵਿੱਚ ਸਟਾਕ ਵਾਧੂ ਹੈ ਨਾ?
ਇਹ ਵਾਧੂ ਵੀਰ ਜੀ ਵਾਧੂ, ਇਹਦੇ 'ਚ ਹੀ 70 90 ਮਿਲ ਜੂ, 4 ਬਾਈ 6 ਦੀ, ਠੀਕ ਹੈ, ਉਹ ਵੀ ਮਿਲ ਜੂਗੀ।
ਹਾਂ, ਵਾਧੂ ਸਟਾਕ। ਅੱਛਾ ਅੱਛਾ।
ਇਹ ਕਿੰਨੇ ਲਾਉਂਗਾ? 450 ਦੀ। ਇੱਕ ਆਹ ਫੜੋ, ਇਹ ਵੀ ਪੜਤੇ ਨਾਲ ਦੇ ਦੂੰਗਾ। ਐਵੇਂ ਦੋ ਬਾਰਿਸ਼ਾਂ ਪੈ ਗਈਆਂ, ਮਾਲ ਸਾਂਭਣਾ ਪਊਗਾ, ਕੌਣ ਸਾਂਭਣ ਵਾਲਾ ਕੰਮ ਕਰੂਗਾ?
ਅੱਛਾ। <laughs>
100 ਬਾਈ 108 ਸਾਈਜ਼ ਹੈ ਜੀ ਇਹਦਾ, 100 ਬਾਈ 108।
ਇਹ ਕਿੰਨੇ ਦੀ ਹੈ?
ਇਹ 450 ਰੁਪਏ ਦੇ ਦੂੰਗਾ ਜੀ, 450 ਰੁਪਏ ਦੀ, ਪੂਰਾ ਕਿੰਗ ਸਾਈਜ਼।
450 ਦੀ।
100 ਮਾਰਕੀਟ 'ਚ ਮੈਨੂੰ ਲਿਆ ਦਿਓ, ਹੋਲਸੇਲ ਰੇਟ ਹੀ ਹੈ ਨਹੀਂ, 490 ਰੁਪਏ ਇੱਥੇ ਹੋਲਸੇਲ ਰੇਟ ਹੈ।
ਅੱਛਾ, ਇਹ ਕਿੰਨੇ ਕੁ ਦੀ ਵੈਸੇ ਉਹ ਕਿੰਨੇ ਕੁ ਦੀ ਮਿਲਦੀ ਮਾਰਕੀਟ 'ਚ? ਅੱਛਾ ਜੀ।
ਆ ਲਓ ਸਾਈਜ਼ ਚੈੱਕ ਕਰਾ ਦਿਓ, 100 ਬਾਈ 108,
ਤੇ ਆ ਚੈੱਕ ਕਰ ਲਓ ਜੀ ਆ ਵੀ।
ਪਿਓਰ ਕਿੰਗ ਸਾਈਜ਼ ਦੀ, ਪਿਓਰ ਕਾਟਨ ਡਿਜੀਟਲ ਦੀ।
ਅੱਛਾ।
ਇਹ ਵੀ ਪਿਓਰ ਕਾਟਨ ਦੀ ਹੈ। ਇਹ ਵੀ ਕਿੰਨੇ ਦਊਂਗਾ? 500 ਰੁਪਏ ਦੀ, 500 ਰੁਪਏ ਦੀ।
500 ਰੁਪਏ ਦੀ।
ਆ ਲਓ, ਕੋਈ ਝੂਠ ਨਹੀਂ ਮਾਰਦੇ।
ਤੇ ਆ ਕਲਰ ਡਿਜ਼ਾਈਨ ਚੈੱਕ ਕਰੋ ਹਨਾ, ਬਹੁਤ ਸੋਹਣੇ ਸੋਹਣੇ ਕਲਰ ਡਿਜ਼ਾਈਨ।
ਆ ਚੱਕੋ, ਪਿਓਰ ਕਾਟਨ ਕਿਹਾ, ਪਿਓਰ ਕਾਟਨ ਹੋਏਗੀ। ਦੂਜੀ ਗੱਲ, ਉੱਤੇ ਪ੍ਰਿੰਟਡ ਹੋਏਗਾ, ਅਨੂਪਮ ਮਿਲ ਦਾ ਮਾਲ ਹੋਏਗਾ।
ਅੱਛਾ।
ਜਿਵੇਂ ਆਪਾਂ ਕੋਈ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਲਈਏ ਜਾਂ ਕੋਈ ਚੰਗੇ ਘਰਾਂ ਦਾ ਮਾਲ ਲਈਏ, ਉਹਦੇ ਤੇ ਪ੍ਰਿੰਟ ਕੀਤਾ ਪਿਆ ਹੁੰਦਾ।
ਹਾਂ, ਉਹ ਪ੍ਰਿੰਟ ਕੀਤਾ ਹੁੰਦਾ ਇੱਥੇ।
ਉਸ ਤਰ੍ਹਾਂ ਇਹ ਅਨੂਪਮ ਮਿਲ ਦਾ ਮਾਲ ਪ੍ਰਿੰਟ ਕੀਤਾ ਹੋਇਆ, 500 ਰੁਪਏ ਦੀ ਵੀਰ ਜੀ।
ਕਿੰਨੇ ਦੀ ਹਣੀ ਇਹ? 500 ਰੁਪਏ ਦੀ।
ਤੇਜਸ ਦੀ ਚਾਦਰ ਤੁਹਾਨੂੰ ਆਪਾਂ ਦਵਾਂਗੇ 2+2 ਦੇ ਵਿੱਚ ਦਿਖਾਇਆ ਸੀ 400 ਰੁਪਏ ਦੀ।
ਅੱਛਾ
ਇਹ 90 ਬਾਈ 100 ਦੀ ਚਾਦਰ ਕਹੀ ਹੈ, 90 ਬਾਈ 100 ਪੂਰਾ ਹੋਊਗਾ, ਚਾਹੇ ਇੰਚੀ ਟੇਪ ਲੈ ਆਇਓ ਘਰੋਂ।
ਅੱਛਾ, ਇਹ ਕਿੰਨੇ ਦੀ ਹੈ ਇਹ?
ਇਹ 300 ਰੁਪਏ ਦੀ ਦਊਂਗਾ ਜੀ।
300 ਰੁਪਏ ਦੀ।
ਇਹਦੇ ਨਾਲ 20 ਬਾਈ 30 ਦੇ ਸਰਾਣੇ ਦਊਂਗਾ।
ਅੱਛਾ।
ਗਲੀ ਚਾਦਰ ਤੇਜਸ ਦੀ ਮਾਰਕੀਟ 'ਚ 550 500 ਵਿਕਦੀ ਪਈ ਹੈ।
ਇਹ ਉਹ ਸਾਈਡਾਂ ਤੇ ਲਾਸਟਿਕ ਹੁੰਦੀ ਜੀ।
ਸਾਰਾ ਲਾਸਟਿਕ ਲੱਗਿਆ ਹੋਏਗਾ।
ਅੱਛਾ, ਠੀਕ ਹੈ।
ਚਾਦਰ ਦਾ ਲਾਸਟਿਕ ਵੀ ਖਰਾਬ ਹੋ ਜਾਏ ਤਾਂ ਵੀ ਮੈਨੂੰ ਵਾਪਸ ਦੇ ਜਿਓ।
ਅੱਛਾ ਜੀ, ਇਹ ਤਾਂ ਫਿਰ ਬਹੁਤ ਮਹਿੰਗੀ ਦੇਂਗੇ ਫਿਰ।
ਹਾਂ, ਚਾਦਰ ਤਾਂ ਨਹੀਂ ਮਹਿੰਗੀ ਦਿੰਦਾ ਵੀਰੇ, 300 ਉਹ ਦਿੱਤਾ, 350 ਦੀ ਇਹ ਦੇ ਦੂੰਗਾ।
ਕਿੰਨੇ ਦੀ?
ਚਾਦਰ ਦੇ ਦੂੰਗਾ ਪੈਕਿੰਗ ਵਾਲੀ। MRP 2999।
ਆ ਦਿਖਾ ਦਿਓ ਜੀ ਮਾੜੀ MRP ਨੇੜੇ ਆ ਕੇ ਦਿਖਾਓ ਜੀ।
MRP ਕਿੰਨੀ?
2999 ਰੁਪਏ ਦੀ।
2999।
ਕਿੰਨੇ ਦੀ ਇਹ ਫਿਰ?
2900।
2700 ਦੀ?
ਨਹੀਂ ਨਹੀਂ, 2700 ਨਹੀਂ।
ਹਾਂ।
ਉਹ ਤੁਸੀਂ ਤਾਂ ਦੂਜੇ ਪਾਸੇ ਹੀ ਚੱਲ ਪਏ, ਮੈਂ ਥੱਲੋਂ ਦੀ ਚੱਲਦਾ ਵੀਰੇ।
ਅੱਛਾ।
ਅਸੀਂ ਜ਼ਮੀਨ ਤੋਂ ਚੱਲੇ ਹੋਏ ਬੰਦੇ ਆ। ਆਪਾਂ ਦੇਣੀ ਕਿੰਨੇ ਦੀ ਆ? 350 ਰੁਪਏ ਦੀ।
ਆਹ ਵਾਲੀ?
ਹਾਂਜੀ।
ਬਾਈ ਯਾਰ, ਇੰਨਾ ਫਰਕ ਹੈ! ਆਹ ਦੇਖ ਲਓ ਜੀ।
ਹਲੋ।
3000 ਵਾਲੀ ਚਾਦਰ
350 ਰੁਪਏ ਦੀ।
350 ਰੁਪਏ ਦੀ, 350 ਦੀ ਮਿਲ ਜਾਣੀ। ਤੇ ਕਲਰ ਡਿਜ਼ਾਈਨ ਚੈੱਕ ਕਰ ਲਓ, ਇਹ ਚ ਵਾਧੂ ਸਟਾਕ ਬਾਈ ਕੋਲੇ। ਜਿੰਨੀਆਂ ਮਰਜ਼ੀ ਤੁਸੀਂ ਗਿਫਟ ਦੇਣੇ ਆ ਨਾ ਕਿਸੇ ਨੂੰ, ਤੇ ਜਿੰਨੇ ਮਰਜ਼ੀ ਇੱਥੋਂ ਲੈ ਜਾਓ, ਹਨਾ?
ਵਾਧੂ ਮਿਲ ਜਾਏਗਾ ਜੀ, ਵਾਧੂ ਮਿਲ ਜਾਏਗਾ। ਇੱਕ ਆ ਚੱਕੋ ਜੀ। ਰਜਾਈ ਕਹੀ ਸੀ ਪਿਛਲੀ ਵੀਡੀਓ 'ਚ, ਤੁਹਾਡਾ ਵਾਅਦਾ ਕੀਤਾ ਸੀਗਾ। ਤੇ ਲੋਕਾਂ ਨੂੰ ਦਿੱਤੀਆਂ ਵੀ ਬਹੁਤ ਹੈ ਤੇ ਹੋਰ ਵੀ, ਹਾਂ।
ਆਹ ਵਾਲੀ?
ਕਿਹਾ ਸੀ ਨਾ 1000 ਰੁਪਏ ਦੀ ਰਜਾਈ ਦਵਾਂਗੇ ਤੇ ਬੈਗ ਲਾ ਕੇ 1100 ਦੀ ਦਵਾਂਗੇ, ਤੇ ਬੈਗ ਲਾ ਕੇ 1100 ਦੀ ਅੱਜ ਦਵਾਂਗੇ।
ਅੱਛਾ। ਤਾਂ ਚੈੱਕ ਕਰ ਲਓ ਜੀ, ਜਿਹੜੇ ਲੈ ਕੇ ਗਏ ਆ ਨਾ, ਕਮੈਂਟ ਜ਼ਰੂਰ ਕਰ ਦਿਓ ਬਾਈ ਨੇ ਸਹੀ ਰੇਟ ਦਿੱਤੀ ਆ ਨਾ ਜਿਹੜਾ ਬੋਲਿਆ।
ਮਾਲ ਆ ਗਿਆ ਆਪਣੇ ਕਮੈਂਟ ਜ਼ਰੂਰ ਕਰ ਦਿਓ ਰਜਾਈ ਦਾ ਰੇਟ ਇਹੀ ਦਿੱਤਾ ਹੈ ਕਿ ਨਹੀਂ ਦਿੱਤਾ। ਠੀਕ ਹੈ।
ਹਾਂ, ਸਹੀ ਦੱਸ ਦਿਓ ਮਾੜਾ ਕਮੈਂਟ ਕਰਕੇ ਵਿੱਚ ਇਹਦੇ।
ਹਾਂ, ਇੱਕ ਰਿਵਰਸੀਬਲ ਚਾਦਰ ਦੇ ਦਾਂਗੇ ਜੀ ਆਪਾਂ 108 ਬਾਈ 108 ਤੇ। ਡਬਲ ਡਿਊਟੀ ਦੀ ਬੈੱਡ ਸ਼ੀਟ ਹੋਏਗੀ ਜੀ।
ਅੱਛਾ।
ਸਾਈਜ਼ ਹੈ 108 ਬਾਈ 108। ਇਹਦੇ ਚ 90 ਬਾਈ 100 ਸਾਈਜ਼ ਮਿਲ ਜੂਗਾ 600 ਰੁਪਏ ਦੀ।
600 ਰੁਪਏ ਦੀ। ਇਹ ਕਿੰਨੇ ਦੀ ਹੈ?
600 ਰੁਪਏ ਦੀ। ਇਹ 700 ਰੁਪਏ ਦੀ ਪਏਗੀ ਜੀ।
ਅੱਛਾ, ਇਹ 700 ਦੀ ਪਊਗੀ।
ਦੋਨੋਂ ਪਾਸੇ ਵਿਛੇਗੀ ਚਾਦਰ।
ਪੁੱਠ ਸਿੱਧ ਕੋਈ ਨਹੀਂ ਇਹਦੀ।
ਪੁੱਠ ਸਿੱਧ ਕੋਈ ਨਹੀਂ, ਇੱਕ ਪਾਸੋਂ ਮੈਲੀ ਹੋ ਗਈ, ਪੁੱਠ ਸਿੱਧ ਹੈਗੀ ਹੈ, ਡਿਜ਼ਾਈਨ ਬਦਲ ਜੂ ਦੂਜੇ ਪਾਸੋਂ।
ਦੂਜਾ ਪਾਸਾ ਵੀ ਜੇ ਮਰਜ਼ੀ ਵਿਛਾ ਲਓ ਇਹਨੂੰ, ਇਹਦਾ ਕੋਈ ਉਹ ਨਹੀਂ ਹੈਗਾ ਨਾ।
ਦੋ ਚਾਦਰਾਂ ਇੱਕ ਚਾਦਰ 'ਚ ਕੰਮ ਕਰਨਗੀਆਂ।
2 ਇਨ 1 ਹੈਗੀ, ਜੇ ਇੱਕ ਪਾਸੋਂ ਮੈਲਾ ਹੁੰਦਾ ਤਾਂ ਦੂਸਰੀ ਪਾਸਾ ਤੁਸੀਂ ਵਿਛਾ ਸਕਦੇ ਹੋ ਨਾ ਮੌਕੇ ਤੇ, ਹਨਾ?
2 ਇਨ 1, ਹਾਂਜੀ, ਵਿਛਾ ਸਕਦੇ ਹੋ ਜੀ। ਆਹ ਫੜੋ ਜੀ, ਆ ਚੱਕੋ ਭਰਾਵਾ, ਭੈਣਾਂ ਵਾਸਤੇ ਗਿਫਟ ਲਿਆਤੇ। ਕੀ ਲਿਆਤੇ? ਪੰਜ ਪੀਸਾਂ ਵਾਲੇ ਸੈੱਟ।
ਇਹਦੇ ਚ ਕੀ ਕੁਛ ਹੈ?
ਇਹਦੇ 'ਚ ਦੋ ਹੋਣਗੀਆਂ ਗੱਦੀਆਂ, ਦੋ ਹੋਣਗੇ ਕੁਸ਼ਨ।
ਅੱਛਾ, ਕੁਸ਼ਨ।
ਉਹ ਪੰਜਾਬੀ ਬੰਦੇ ਨਾ, ਤਾਂ ਕਰਕੇ ਗੱਦੀਆਂ ਕਹਿੰਦੇ ਆ।
ਆਹ ਗੱਦੀਆਂ ਜਿਹੜੀਆਂ ਤੁਸੀਂ ਰੱਖਦੇ ਨਾ ਸੋਫਿਆਂ ਦਾ ਮਗਰ।
ਆ ਗੱਦੀਆਂ ਦੇ ਉੱਤੇ ਲੱਗੂਗੀ ਫਰਿੱਲ,
ਆਹ ਦੇਖ ਲਓ ਜੀ, ਆਹ ਫਰਿੱਲ ਲੱਗੀ ਹੋਈ ਹੈ, ਹਨਾ?
ਠੀਕ ਹੈ, ਨਾਲ ਸਰਾਣੇ ਹੋਣਗੇ ਕੁਇਲਟਡ, ਠੀਕ ਹੈ, ਨਾਲ ਹੋਏਗੀ 90 ਬਾਈ 100 ਦੀ ਚਾਦਰ।
ਅੱਛਾ। ਅੱਛਾ,
ਰੇਟ ਲਾ ਦਾਂ ਫਿਰ ਬਾਜ਼ਾਰ ਵਾਲਾ ਕਿ ਰਹਿਣ ਦਾ?
ਲਾ ਦੇ। ਨਾ, ਬਾਜ਼ਾਰ ਵਾਲਾ ਕੋਲ ਆਏਗਾ ਫਿਰ।
ਬਾਜ਼ਾਰ 'ਚ ਵਿਕਦਾ ਪਿਆ ਕੋਈ 1000 ਰੁਪਏ ਦਾ ਵੇਚਦਾ ਪਿਆ, ਆਪਾਂ ਕਿੰਨੇ ਦਾ ਵੇਚਣਾ? 650 ਰੁਪਏ ਦਾ।
ਇਹ।
600 ਕੋ। ਇਹ ਪਿਛਲੀ ਵੀਡੀਓ ਵਿੱਚ ਹੈ 900 ਰੁਪਏ, ਅੱਜ ਪੀਸ ਰਹਿ ਗਏ 10 ਤੋਂ 12।
ਅੱਛਾ।
ਕਿੰਨੇ ਦਾ ਦੇ ਦੂੰਗਾ? ਇਹ 700 ਰੁਪਏ ਦੇ ਦੂੰਗਾ।
ਇਹ ਲੋ, ਹੋਰ ਵੀ ਰੇਟ ਘਟਾ ਦੇ ਬਈ।
ਇਹ 700 ਰੁਪਏ ਦੇ ਦੂੰਗਾ।
ਆਹ ਦੇਖ ਲਓ 700 ਰੁਪਏ ਦਾ ਬਈ। ਆਹ ਦੇਖੋ ਹਨਾ, ਚੈੱਕ ਕਰਾਓ ਨੇੜੇ ਆ ਕੇ ਨਾ।
ਨੈਟ ਲੱਗੀ ਵੀ ਹੋਏਗੀ।
ਆਹ ਪਹਿਲਾਂ ਤਾਂ ਗੱਦੀਆਂ ਦੇਖੋ ਤੁਸੀਂ ਹਨਾ, ਕਿੰਨੀਆਂ ਸੋਹਣੀਆਂ ਸੋਹਣੀਆਂ ਗੱਦੀਆਂ ਇਹਦੇ ਨਾਲ, ਤੇ ਆਹ ਸਿਰਹਾਣੇ ਦੇ ਕਵਰ ਤੁਸੀਂ ਚੈੱਕ ਕਰੋ ਹਨਾ।
ਆ ਲੋ, ਫੈਬਲਸ ਦਾ ਸੈੱਟ ਹੋਏਗਾ, ਫੈਬਲਸ ਦਾ।
ਤੇ ਨਾਲ ਇਹਦੇ ਚਾਦਰ ਇੱਕ ਤੁਹਾਨੂੰ ਮਿਲਣੀ ਹੈ ਹਨਾ।
ਇੱਕ ਆ ਫੜੋ ਯਾਰ, ਮੇਰੇ ਕੋਲੇ ਮਾਲ ਬਚਿਆ ਪਿਆ, ਆਪਾਂ ਨਿਬੇੜ ਦੇਣਾ। ਚੱਲ,
ਅੱਛਾ, ਕੀ ਕੁਝ ਇਹਦੇ ਚ?
ਇਹ 6 ਪੀਸ ਸੈੱਟ ਹੈ।
ਅੱਛਾ, ਕੀ ਕੁਝ ਹੋ ਗਿਆ ਇਹ ਚ?
6 ਪੀਸ ਸੈੱਟ ਹੈ। ਇਹ ਚ ਇੱਕ ਦਿਲ ਵਾਲਾ ਹਾਰਟ ਵਾਲਾ ਸਰਾਣਾ ਹੁੰਦਾ ਜੀ, ਨਾਲ ਇਹਦੇ ਦੋ ਗੱਦੀਆਂ ਹੋਣਗੀਆਂ 16 ਬਾਈ 16 ਦੀਆਂ, ਨਾਲ ਇਹਦੇ ਬੈੱਡ ਸ਼ੀਟ ਹੋਏਗੀ,
ਅੱਛਾ, ਤੇ ਆਹ ਚੈੱਕ ਕਰ ਲਓ ਜੀ, ਜਿਨ੍ਹਾਂ ਨੇ ਹੁਣ ਗਿਫਟ ਦੇਣੇ ਆ ਨਾ ਆਪਦੀਆਂ ਭੈਣਾਂ ਨੂੰ, ਤਾਂ ਆਹ ਦੇਖ ਲਓ ਹਨਾ, ਇੰਨਾ ਸਮਾਨ ਇਹਦੇ ਵਿੱਚ ਤੁਹਾਨੂੰ ਮਿਲਣਾ। ਇੱਕ ਚਾਦਰ ਹੈਗੀ, ਅੱਛਾ, ਦੋ ਸਿਰਹਾਣੇ ਦੇ ਕਵਰ ਇਹਦੇ ਨਾਲ।
ਨਾਲ ਇਹਦੇ ਸਰਾਣੇ ਹੋਣਗੇ, ਸਰਾਣੇ ਦੇ ਉੱਤੇ ਵੀ ਫਰਿੱਲ ਲੱਗੀ ਹੋਊਗੀ।
ਤੇ ਆਹ ਦੇਖ ਲਓ ਜੀ, ਬਹੁਤ ਸੋਹਣੇ ਸਿਰਹਾਣੇ ਨਾਲ। ਤੇ ਕਿੰਨੇ ਆਹ ਸਾਰਾ ਸਮਾਨ ਹੀ ਚੱਕੋ ਜੀ।
600 ਰੁਪਏ ਦੇ ਦਾਂਗੇ। ਉਹ ਚੱਕੋ ਪਰੇ ਯਾਰ, 600 ਰੁਪਏ ਚ ਬੈਲਟ ਸੈੱਟ।
ਲਓ ਜੀ।
ਡਬਲ ਬੈੱਡ ਦੀ ਏਸੀ ਦੀ ਕੁਇਲਟ, ਨਾਲ ਬੈੱਡ ਸ਼ੀਟ, ਨਾਲ ਪਿੱਲੋ ਕਵਰ।
ਅੱਛਾ, ਆਹ ਪੈਕਿੰਗ ਵਾਲੀ ਦੇਖ ਲਓ, ਆਹ ਚਾਦਰ ਮਿਲਣੀ ਤੁਹਾਨੂੰ।
ਪੈਕਿੰਗ ਵਾਲੀ।
ਆਹ ਦੇਖ ਲਓ ਹਨਾ।
ਇਸ ਤਰ੍ਹਾਂ ਦਾ ਕੁਇਲਟ ਸੈੱਟ ਹੋਏਗਾ ਜੀ।
ਅੱਛਾ, ਤੇ ਆਹ ਚੈੱਕ ਕਰ ਲਓ ਜੀ।
ਆਹ ਚੱਕੋ ਜੀ।
ਹਾਂ, ਐਵੇਂ ਹੋਊਗਾ ਜੀ।
ਮਾਲ ਆਪਾਂ ਇਹ ਨਿਬੇੜਨਾ ਜੀ।
ਆ ਪਿਆ ਸਾਰਾ, ਹਾਂ।
ਮੈਂ ਕਿਹਾ ਪਿੱਛੇ ਬਹੁਤ ਪਿਆ ਮਾਲ ਆਪਣੇ ਕੋਲੇ।
ਅੱਛਾ।
ਮਾਲ ਇਹ ਨਿਬੇੜਨਾ ਤੇ ਉਦੋਂ ਬਾਅਦ ਆਪਾਂ ਸਰਦੀ ਦਾ ਭਰ ਲੈਣਾ।
ਅੱਛਾ।
ਆਹ ਫੜੋ, ਐਵੇਂ ਹੋਏਗਾ ਇਹ।
ਤੇ ਕਿੰਨੇ ਕੁ ਦੀ ਆ? 2000 ਦੀ ਚਾਦਰ ਹੀ ਆ।
ਉਹ 2000 ਦੀ ਚਾਦਰ ਨੂੰ ਛੱਡੋ ਯਾਰ, 1300 ਰੁਪਏ ਦਾ ਸੈੱਟ ਦੇ ਦੂੰਗਾ ਸਾਰਾ।
ਸਾਰਾ ਕੁਝ ਹੀ ਆ। ਆ ਦੇਖ ਲਓ ਜੀ, ਆ ਚਾਦਰ ਤੇ ਆਹ ਨਾਲ ਆ ਗਿਆ
ਸਾਰਾ ਕੁਝ। ਏਸੀ ਦਾ ਕੁਇਲਟ ਡਬਲ ਬੈੱਡ ਦਾ।
ਹਾਂ, ਕਿੰਨਾ ਦੱਸਿਆ ਇਹ? 1300 ਰੁਪਏ।
1300 ਰੁਪਏ ਦਾ। ਚੱਕੋ ਜੀ, 1600 ਗ੍ਰਾਮ ਤੇ ਹੈ ਜੀ।
ਮਤਲਬ weight ਵੀ ਨਹੀਂ ਹੋਣਾ ਨਾ ਇਹਦਾ ਯਾਰ।
ਆ ਲਓ, ਆ ਫੜੋ, ਪੂਰਾ ਜਿਓਮੈਟਰੀਕਲ ਮਾਲ ਹੋਏਗਾ ਜੀ।
ਹਾਂ, ਬਿਲਕੁਲ ਲਾਈਟ weight ਦੇ ਵਿੱਚ ਆ ਨਾ। ਤੇ ਆ ਚੈੱਕ ਕਰੋ ਜੀ। ਤੇ ਕਲਰ ਚੈੱਕ ਕਰ ਲਓ, ਤੇ ਇਹ 'ਚ ਵਾਧੂ ਕਲਰ, ਇਹ 'ਚ ਵਾਧੂ ਹਨਾ।
ਇਹਦੇ 'ਚ ਵੀ ਕਲਰ ਚਾਰਟ ਵਾਧੂ ਪਿਆ ਜੀ ਆਪਣੇ ਕੋਲੇ।
ਤੇ ਕਿੰਨੇ ਦਾ ਇਹ? 500 ਦਾ।
500 ਦਾ ਬੈਗ 'ਚ ਪੈਕ ਕਰਕੇ,
ਅੱਛਾ, ਬੈਗ 'ਚ ਪੈਕ ਕਰਕੇ ਦੇਣਾ ਜੀ 500 ਦਾ।
ਬੈਗ 'ਚ ਪੈਕ ਕਰਕੇ।
ਤੇ ਇੱਧਰ ਦਿਖਾ ਦਿਓ ਮਾੜਾ ਜਿਹਾ, ਢੇਰ ਲੱਗੇ ਪਏ ਨੇ ਇੱਧਰ। ਜਿੰਨਾ ਵੀ ਤੁਹਾਨੂੰ ਸਮਾਨ ਮਾਲ ਚਾਹੀਦਾ, ਜਿਹੜੀ ਵੀ ਚੀਜ਼ ਚਾਹੀਦੀ ਹੈ, ਰੇਟ ਬਾਜ਼ਾਰ ਚੋਂ ਟਰਾਈ ਕਰਕੇ ਫੇਰ ਬਾਈ ਕੋਲੇ ਆਇਓ ਹਨਾ, ਫੇਰ ਪਤਾ ਲੱਗਦਾ ਰੇਟ ਦਾ ਫਰਕ।
ਇੱਕ ਆ ਚੱਕੋ ਜੀ, ਗੁਲੀਵਰ ਬ੍ਰਾਂਡ ਦਾ ਡਬਲ ਬੈੱਡ ਦਾ ਕੰਬਲ, ਬਾਜ਼ਾਰ 'ਚ ਵਿਕੀ ਜਾਂਦਾ 1500 1400, ਆਪਣਾ ਰੇਟ ਕਿੰਨਾ?
ਅੱਛਾ,
900 ਰੁਪਏ।
900 ਰੁਪਏ।
900 ਰੁਪਏ ਡਬਲ ਬੈੱਡ ਦਾ।
ਤੇ ਬਾਈ ਲੋਕੇਸ਼ਨ ਕੀ ਆ ਆਪਣੀ ਇੱਥੋਂ ਦੀ?
ਲੋਕੇਸ਼ਨ ਹੈਗੀ ਹੈ ਜੀ ਆਪਣੀ ਹਨੂਮਾਨ ਚੌਂਕ ਦੇ ਬਿਲਕੁਲ ਸਾਹਮਣੇ RS medical store ਵਾਲੀ ਗਲੀ ਹੈ। ਗਲੀ ਦੇ ਅੰਦਰ ਬਿਲਕੁਲ ਐਂਟਰ ਕਰ ਜਾਣਾ, ਅੱਗੇ ਆ ਕੇ ਸ਼ਨੀਦੇਵ ਦਾ ਮੰਦਿਰ ਹੈ, ਸ਼ਨੀਦੇਵ ਦੇ ਮੰਦਿਰ ਦੇ ਬਿਲਕੁਲ ਨਾਲ ਵਾਲੀ ਦੁਕਾਨ ਆਪਣੀ ਹੈ।
ਕੰਧ ਸਾਂਝੀ ਹੈ ਨਾ।
ਕੰਧ ਸਾਂਝੀ ਲਾ ਲਓ, ਤੁਹਾਡੀ ਕੰਧ ਸਾਂਝੀ ਵਾਲਾ ਕੰਮ ਬੜਾ ਵਧੀਆ, ਕੰਧ ਸਾਂਝੀ ਹੈ, ਠੀਕ ਹੈ।
ਤੇ ਸਰ ਹਾਂ, ਕੰਧ ਸਾਂਝੀ ਹੈ ਜੀ। ਤੇ ਸਰਦਾਰ ਜੀ ਹੈਂਡਲੂਮ ਤੇ ਬਾਈ ਦੀ ਦੁਕਾਨ ਹੈ, ਤੇ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰਿਓ ਨਾ। ਦੂਰੋਂ ਨੇੜੋਂ ਜਿੱਥੇ ਵੀ ਆਉਂਦੇ ਫੋਨ ਕਰਕੇ ਵੀ ਤੁਸੀਂ ਆ ਸਕਦੇ ਹੋ। ਸ਼ਨੀ ਐਤਵਾਰ ਸਾਰਾ ਖੁੱਲੀ ਹੁੰਦੀ ਹੈ, ਸੋਮਵਾਰ ਨੂੰ।
ਸਾਰੇ ਦਿਨ ਖੁੱਲੇ ਜੀ। ਹੁਣ ਰੱਖੜੀ ਕਰਕੇ 10 ਤਰੀਕ ਤੱਕ ਕਰਕੇ ਸਵੇਰੇ 10 ਵਜੇ ਤੋਂ ਲੈ ਕੇ ਰਾਤੀ 9 ਵਜੇ ਤੱਕ ਦੁਕਾਨ ਖੁੱਲੀ।
ਤੇ ਜਿਨ੍ਹਾਂ ਨੇ ਵੀ ਆਉਣਾ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰਿਓ ਤੇ ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਜਿਹੜੇ ਇੱਥੋਂ ਲੈ ਕੇ ਗਏ ਨਾ, ਕਮੈਂਟ ਜ਼ਰੂਰ ਕਰ ਦਿਓ ਹਨਾ ਵੀ ਹਾਂ ਵੀ ਜਿਹੜਾ ਰੇਟ ਵੀਡੀਓ 'ਚ ਬੋਲਿਆ ਬਾਈ ਉਹ ਰੇਟ 'ਚ ਦਿੰਦਾ, ਹਾਂ ਵੀ ਦਿੰਦਾ ਕਿ ਨਹੀਂ ਦਿੰਦਾ, ਮੈਨੂੰ ਵੀ ਪਤਾ ਲੱਗ ਜੇ ਹਨਾ, ਕਿਤੇ ਝੂਠ ਮਾਰੀ ਜਾਂਦਾ।
ਹਾਂ ਵੀ ਕਿਤੇ ਸਰਦਾਰ ਜੀ ਗੱਪ ਤਾਂ ਨਹੀਂ ਮਾਰਦੇ। ਬਸ।
ਤਾਂ ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।